ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਤੁਹਾਨੂੰ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ ਚੁਰੰਜਵੇਂ ਪਚਵੰਜਵੇਂ ਸਾਲ ਦਾ ਹਵਾਲ ਸਰਵਣ ਕਰਾਉਣ ਜਾ ਰਹੇ ਹਾਂ। ਵਾਹਿਗੁਰੂ ਜੀ, ਚੁਰੰਜਵੇਂ ਸਾਲ ਦਾ ਹਵਾਲ। ਚੱਲੀ ਉਮਰ ਚੁਰੰਜਵੇਂ ਸਾਲ ਦੀ ਏ, ਚਲਦੀ ਜਿਸ ਤਰ੍ਹਾਂ ਤੇਜ਼ ਹਵਾ ਜੈਸੇ। ਤੇਰੀ ਉਮਰ ਹੈ ਗਾਫਲਾ ਚੱਲੀ ਜਾਂਦੀ, ਮੌਸਮ ਸਾਉਣ ਦੇ ਸਮਝ ਦਰਿਆ ਜੈਸੇ। ਤੇਰੀ ਉਮਰ ਹੈ ਗਾਫਲਾ ਚੱਲੀ ਜਾਂਦੀ, ਤੇ ਭੱਜੇ ਜਾਂਦੇ ਮਿਹਰ ਤੇ ਮਾਹ ਜੈਸੇ। ਤੇਰੀ ਉਮਰ ਹੈ ਗਾਫਲਾ ਚੱਲੀ ਜਾਂਦੀ, ਜਾਂਦਾ ਉੱਡਿਆ ਹੰਸ ਹੁਮਾ ਜੈਸੇ। ਤੇਰੀ ਉਮਰ ਹੈ ਗਾਫਲਾ ਚਲੀ ਜਾਂਦੀ, ਤੇ ਬੇੜੀ ਤੋਰਦਾ ਮਰਦ ਮਲਾਹ ਜੈਸੇ। ਤੇਰੀ ਉਮਰ ਹੈ ਗਾਫਲਾ ਚਲੀ ਜਾਂਦੀ, ਜਾਂਦਾ ਨਦੀ ਦਾ ਤੇਜ਼ ਪ੍ਰਵਾਹ ਜੈਸੇ। ਤੇਰੀ ਉਮਰ ਹੈ ਗਾਫਲਾ ਚਲੀ ਜਾਂਦੀ, ਤੇ ਉੱਡ ਜਾਂਦੀ ਖਾਕ ਸਵਾਹ ਜੈਸੇ। ਤੇਰੀ ਉਮਰ ਹੈ ਗਾਫਲਾ ਚਲੀ ਜਾਂਦੀ, ਜਾਂਦੇ ਹਾਜ਼ਰੀ ਵਕਤ ਗਵਾਹ ਜੈਸੇ। ਤੇਰੀ ਉਮਰ ਹੈ ਗਾਫਲਾ ਚਲੀ ਜਾਂਦੀ, ਰੇਲ ਛੱਡਦੀ ਚਾੜ ਕੇ ਤਾਅ ਜੈਸੇ। ਦਇਆ ਸਿੰਘ ਪਿਆਰਿਆ ਉਮਰ ਜਾਂਦੀ, ਤੇ ਜਾਂਦੀ ਜਮਾਂ ਦੇ ਨਾਲ ਰਵਾਹ ਜੈਸੇ। ਗਈ ਉਮਰ ਪਚਵੰਜਵੇਂ ਸਾਲ ਦੀ ਏ, ਤੇ ਪੁਰਸ਼ਾ ਕਦੀ ਨਾ ਪਰਤ ਖਿਆਲ ਡਿੱਠਾ, ਨਾ ਤੈਂ ਰੱਬ ਨੂੰ ਮਿਲਣ ਦੀ ਸਿੱਕ ਰੱਖੀ, ਨਾ ਤੈਂ ਉਸ ਨੂੰ ਗਾਫਲਾ ਭਾਲ ਡਿੱਠਾ। ਤੈਨੂੰ ਕਿਸ ਤਰ੍ਹਾਂ ਜੌਹਰ ਮਲੂਮ ਹੋਵੇ, ਨਾ ਤੈਂ ਅੱਖੀਏ ਇਸ਼ਕ ਦਾ ਹਾਲ ਡਿੱਠਾ। ਮੇਰੇ ਦਿਲ ਨੂੰ ਦਿਲਬਰਾ ਪੁੱਛ ਵੇਖੀਂ, ਤੇ ਹੁੰਦਾ ਇਸ਼ਕ ਦਾ ਬੜਾ ਮੁਹਾਲ ਡਿੱਠਾ। ਕੋਈ ਇਸ਼ਕ ਦੀ ਸਾਰ ਨੂੰ ਜਾਣਦੇ ਨੇ, ਸੋਈ ਇਸ਼ਕ ਦੀ ਸਾਰ ਨੂੰ ਜਾਣਦੇ ਨੇ, ਜਿਨ੍ਹਾਂ ਆਸ਼ਿਕਾਂ ਵਸਲ ਵਸਾਲ ਡਿੱਠਾ। ਮੁਸਲਮਾਨ ਸਭ ਦੀਨ ਦਾ ਕਰਨ ਦਾਅਵਾ, ਆਸ਼ਿਕ ਹੱਕ ਦਾ ਮਰਦ ਕਮਾਲ ਡਿੱਠਾ। ਸਾਰੇ ਦੰਦ ਆਵੈਸ਼ ਕੁਰਬਾਨ ਕੀਤੇ, ਪ੍ਰੀਤਮ ਭਾਲਦਾ ਨਬੀ ਦੇ ਨਾਲ ਡਿੱਠਾ। ਜੰਗ ਅਹਿਦ ਵਿੱਚ ਤੋੜਿਆ ਦੰਦ ਜਿਸਨੇ, ਤੇ ਹੁੰਦਾ ਖਾਸਿਆਂ ਵਿੱਚ ਹਵਾਲ ਡਿੱਠਾ। ਤੂੰ ਕੀ ਬੱਕਰੀ ਭੇਟ ਕੁਰਬਾਨ ਕੁਰਬਾਨ ਕੀਤੀ, ਤੂੰ ਕੀ ਬੱਕਰੀ ਭੇਟ ਕੁਰਬਾਨ ਕੀਤੀ, ਇਸਮਾਈਲ ਕੁਰਬਾਨੀ ਦਾ ਹਾਲ ਡਿੱਠਾ। ਮਤੀ ਦਾਸ ਨੂੰ ਚੀਰਿਆ ਨਾਲ ਆਰੇ, ਸਿੱਖੀ ਸਿਦਕ ਦਾ ਜ਼ਾਹਰਾ ਕਮਾਲ ਡਿੱਠਾ। ਮੂਸਾ ਅਲੈਹ ਇਸਲਾਮ ਨੂੰ ਪੁੱਛ ਯਾਰਾ, ਤੇ ਜਿਹਨੇ ਅੱਖੀਂ ਇਹ ਨੂਰ ਜਮਾਲ ਡਿੱਠਾ। ਦੇਵੀ ਸੀਤਾ ਨੂੰ ਰੱਖਿਆ ਚਿਖਾ ਵਿੱਚੋਂ, ਵਿੰਗਾ ਜਿਸ ਦਾ ਇੱਕ ਨਾ ਵਾਲ ਡਿੱਠਾ। ਈਸਾ ਨਬੀ ਸਲੀਬ ਤੇ ਜਾਨ ਦਿੱਤੀ, ਮੁਰਦਾ ਹੋਏ ਕੇ ਜਿੰਦਿਆਂ ਹਾਂ ਨਾਲ ਡਿੱਠਾ। ਇਹ ਇਸ਼ਕ ਹਕੀਮ ਦੀ ਦੂਰ ਮੰਜ਼ਲ, ਤੇ ਯੂਸਫ ਨਾਲ ਵੀ ਵਾਕਿਆ ਹਾਲ ਡਿੱਠਾ। ਦਇਆ ਸਿੰਘ ਸ਼ਰਮਿੰਦਗੀ ਪਾਵਸੇਂਗਾ, ਤੇ ਜਿੱਦਣ ਰੱਬ ਨੇ ਅਮਲ ਅਮਾਲ ਡਿੱਠਾ। ਦਇਆ ਸਿੰਘ ਸ਼ਰਮਿੰਦਗੀ ਪਾਵਸੇਂਗਾ, ਜਿੱਦਣ ਰੱਬ ਨੇ ਅਮਲ ਅਮਾਲ ਡਿੱਠਾ। ਚੱਲੀ ਉਮਰ ਛਪੰਜਵੇਂ ਸਾਲ ਦੀ ਏ, ਤੇ ਛੇਤੀ ਤੋੜ ਹੰਕਾਰ ਅਗਿਆਨ ਦੋਵੇਂ।
ਤੇ ਬਾਹਲੀ ਸਮਝ ਨੇ ਮਾਰ ਫਨਾ ਕੀਤਾ, ਪੱਟੇ ਗਏ ਸ਼ਦਾਦ ਸ਼ੈਤਾਨ ਦੋਵੇਂ। ਹੋ ਜਾ ਮਸਤ ਤੇ ਲੈ ਲੈ ਆਨੰਦ ਬੀਬਾ, ਛੱਡ ਦੇ ਕਸਮ ਨਾਲ ਨਫੇ ਨੁਕਸਾਨ ਦੋਵੇਂ। ਵੱਡੀ ਸਮਝ ਹੈ ਰੱਬ ਨੂੰ ਮੰਨ ਲੈਣਾ, ਤੇ ਵਿੱਚੋਂ ਕੱਢਣੇ ਖੁਦੀ ਗੁਮਾਨ ਦੋਵੇਂ। ਜਿਹਦੀ ਵਸਤ ਹੈ ਉਸ ਨੂੰ ਸੌਂਪ ਛੱਡੇ, ਬਾਕੀ ਰਹਿਣ ਨਾ ਪੁੰਨ ਤੇ ਪਾਪ ਦੋਵੇਂ। ਮੈਂ ਤਾਂ ਮੈਂ ਕਹਿਣਾ, ਤੂੰ ਪਿਆ ਤੂੰ ਕਹਿਣਾ, ਸੋਚੀਂ ਗੱਲ ਤਾਂ ਗਲਤ ਬਿਆਨ ਦੋਵੇਂ। ਸਾਨੂੰ ਏਕਤਾ ਪਈ ਦਿਸ ਆਵੰਦੀ ਏ, ਜਿੱਧਰ ਅੱਖੀਆਂ ਕਰਨ ਬਿਆਨ ਦੋਵੇਂ। ਦਾਅਵਾ ਦੀਨ ਤੇ ਮਜ਼ਹਬ ਦਾ ਬੰਨ੍ਹ ਬੈਠੋਂ, ਤੇ ਝਗੜਾ ਕਰਨ ਹਿੰਦੂ ਮੁਸਲਮਾਨ ਦੋਵੇਂ। ਐਵੇਂ ਫਕਰ ਲੈ, ਐਵੇਂ ਫਰਕ ਲੈ ਲਫ਼ਜ਼ ਇਸ ਅਲਫਾਜ਼ ਵਾਲਾ, ਅੰਦਰ ਇੱਕੋ ਬਾਤ ਹੈ ਰਾਮ ਰਹਿਮਾਨ ਦੋਵੇਂ। ਜਾਤ ਪਾਤ ਨੂੰ ਮਨ ਪਰਹੇਜ਼ ਕਰਦੇ, ਤੇ ਖਾਕੀ ਖਾਕ ਦੇ ਬਣੇ ਇਨਸਾਨ ਦੋਵੇਂ। ਇੱਕੋ ਮਾਂ ਤੇ ਬਾਪ ਦੇ ਜਣੇ ਪੁੱਤਰ, ਲੈਣ ਧੁਰੋਂ ਜੋ ਲੈਣ ਧੁਰੋਂ ਜੋ ਦਰਗਾਹੋਂ ਪਾਣ ਦੋਵੇਂ। ਰੱਬ ਛੱਡ ਕੇ ਪੂਜਦੇ ਗੈਰ ਤਾਈਂ, ਧੱਕੇ ਵਿੱਚ ਜਹਾਨ ਦੇ ਖਾਣ ਦੋਵੇਂ। ਅਮਲ ਮੰਦਿਆਂ ਕੀਤਿਆਂ ਰੱਦ ਹੁੰਦੇ, ਅਮਲਾਂ ਚੰਗਿਆਂ ਨਾਲ ਪ੍ਰਵਾਨ ਦੋਵੇਂ। ਨਫੇ ਕਿਸਮਤੀ ਨਾਲ ਨਸੀਬ ਹੁੰਦੇ, ਇੱਕੋ ਸ਼ਹਿਰ ਵਿੱਚ ਕਰਨ ਦੁਕਾਨ ਦੋਵੇਂ। ਅੰਦਰ ਹੈਣ ਪਲੀਤੀਆਂ ਜਮਾਂ ਭਾਈ, ਕਰਦੇ ਉੱਪਰੋਂ ਗੁਸਲ ਇਸ਼ਨਾਨ ਦੋਵੇਂ। ਅਮਲ ਕੀਤਿਆਂ ਮੁਕਤ ਨਿਜਾਤ ਮਿਲਦੀ, ਤੇ ਬਿਨਾਂ ਅਮਲ ਤੋਂ ਹੈਣ ਹੈਵਾਨ ਦੋਵੇਂ। ਦਇਆ ਸਿੰਘ ਮੈਂ ਛੱਡੀ ਹੈ ਪੱਖਵਾਦੀ, ਤੇ ਸਮਝੇ ਆਪਣੇ ਨੈਣ ਪ੍ਰਾਣ ਦੋਵੇਂ। ਦਇਆ ਸਿੰਘ ਮੈਂ ਛੱਡੀ ਪੱਖਵਾਦੀ, ਤੇ ਸਮਝੇ ਆਪਣੇ ਨੈਣ ਪ੍ਰਾਣ ਦੋਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।